ਫੇ 1487 ਨੂੰ ਵਿਆਹ ਦੀ ਤਰੀਕ ਪੱਕੀ ਕਰਦੇ ਨੇ ਤੇ ਇਧਰੋਂ ਗੁਰਮੁਖੋ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ ਹੈ ਰਿਸ਼ਤੇਦਾਰ ਆਉਂਦੇ ਨੇ ਤੇ ਜਿਹੜੀ ਬਾਬੇ ਨਾਨਕ ਜੀ ਦੀ ਬਰਾਤ ਗੁਰਮੁਖੋ ਚੱਲੀ ਹੈ ਨਾ ਉਹ ਚੱਲੀ ਹੈ ਸੁਲਤਾਨਪੁਰ ਲੋਧੀ ਤੋਂ ਤੁਹਾਨੂੰ ਪਤਾ ਅੱਜ ਵੀ ਨਗਰ ਕੀਰਤਨ ਦੇ ਰੂਪ ਵਿੱਚ ਬਟਾਲੇ ਉਹ ਨਗਰ ਕੀਰਤਨ ਜਾਂਦਾ ਹੈ ਅਜੇ ਪਰਸੋਂ ਹੀ ਬਾਬਾ ਨਾਨਕ ਜੀ ਦਾ ਵਿਆਹ ਪਰਬਲੰਕੇ ਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਵਾਰ ਸਾਰੀਆਂ ਸੰਗਤਾਂ ਨੂੰ ਗੁਰਨਾਨਕ ਪਾਤਸ਼ਾਹ ਦੇ ਵਿਆਹ ਪਰਬ ਦੀਆਂ ਵਧਾਈਆਂ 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 ਬੋਲੋ ਵਧਾਈਆਂ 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 ਸਾਰੀ ਸੰਗਤ ਨੂੰ ਵਧਾਈਆਂ ਜੀ ਬਹੁਤ ਸ਼ਰਧਾ ਨਾਲ ਸੰਗਤਾਂ ਵਿਆਹ ਪਰਬ ਮਨਾਉਂਦੀਆਂ ਨੇ ਜੋ ਬਟਾੜੀ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਹੈ ਕਿੰਨੇ ਕਿੰਨੇ ਰੌਣਕਾਂ ਲੱਗ ਜਾਂਦੀਆਂ ਅੱਜ ਵੀ ਸੰਗਤਾਂ ਜਾ ਰਹੀਆਂ ਨੇ ਬੜਾ ਅਨੰਦ ਭਰਿਆ ਮਾਹੌਲ ਹੁੰਦਾ ਹੈ ਬਹੁਤ ਚਾਹ ਦੇ ਨਾਲ ਉਤਸ਼ਾਹ ਦੇ ਨਾਲ ਸੰਤਾਂ ਬਾਬਾ ਜੀ ਦਾ ਵਿਆਹ ਪ੍ਰੋਗਨਾਉਂਦੀਆਂ ਨੇ ਸਤ ਸੰਗਿਓ ਬਰਾਤ ਤੁਰਦੀ ਹੈ ਸੁਲਤਾਨਪੁਰ ਲੋਧੀ ਤੋਂ ਜਿੱਥੇ ਸੰਤ ਮਹਾਪੁਰਖ ਨੇ ਫਕੀਰ ਲੋਕ ਨੇ ਬਰਾਤ ਦੇ ਵਿੱਚ ਸ਼ਾਮਲ ਉੱਥੇ ਭਈਆ ਜੈਰਾਮ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ ਉਹ ਵੀ ਬਰਾਤ ਦੇ ਨਾਲ ਜਾ ਰਹੇ ਨੇ ਇਧਰੋਂ ਬੇਬੇ ਨਾਨਕੀ ਜੀ ਵੀ ਪਈਆ ਜੈ ਰਾਮ ਜੀ ਆਪ ਜੀ ਆਪ ਵੀ ਇਧਰੋਂ ਪਿਤਾ ਕਾਲੂ ਜੀ ਮਾਤਾ ਤ੍ਰਿਤਾ ਜੀ ਤੇ ਨਾਨਕੇ ਵੀ ਆਏ ਨੇ ਨੰਨਾ ਬਾਬਾ ਰਾਮਚੰਦ ਜੀ ਉਹ ਵੀ ਆਏ ਨੇ ਨਾਨੀ ਮਾਤਾ ਭੜਾਈ ਜੀ ਉਹਨਾਂ ਨੂੰ ਬੜਾ ਚਾਹ ਹੈ ਮਾਮਾ ਬਾਬਾ ਕ੍ਰਿਸ਼ਨਾ ਜੀ ਸਤਬ ਦੇ ਨਾਨਾ ਜੀ ਸਨ ਉਹਨਾਂ ਨੂੰ ਬੜਾ ਚਾਹ ਹੈ ਮਾਮਿਆਂ ਨੂੰ ਚਾਹ ਹੁੰਦਾ ਤੁਹਾਨੂੰ ਪਤਾ ਮਾਸੀ ਬੀਬੀ ਲਖੋ ਜੀ ਉਹਨਾਂ ਨੂੰ ਬੜਾ ਚਾਹ ਹੈ ਇਹਨਾਂ ਦਾ ਸੁਪੁੱਤਰ ਹੈ ਬਾਬਾ ਰਾਮ ਸਿੰਘ ਜੀ ਉਹਨਾਂ ਨੂੰ ਬੜਾ ਚਾਹ ਉਹ ਵੀ ਬਰਾਤ ਦੇ ਨਾਲ ਨੇ ਕੁਝ ਹੋਰ ਸਾਖ ਸਬੰਧੀ ਚਾਚਾ ਬਾਬਾ ਲਾਲੂ ਜੀ ਉਹ ਵੀ ਨਾਲ ਨੇ ਬਰਾਤ ਦੇ ਜਿੱਥੇ ਸੰਤ ਮਹਾਂਪੁਰਖ ਨੇ ਫਕੀਰ ਲੋਕ ਨੇ ਉੱਥੇ ਭੱਗਾ ਵਾਲਿਓ ਰਿਸ਼ਤੇਦਾਰ ਵੀ ਨੇ ਸਾਖ ਸਬੰਧੀ ਵੀ ਨੇ ਬਰਾਤ ਸੁਲਤਾਨਪੁਰ ਲੋਧੀ ਤੇ ਦੁਰਦੀ ਹੈ ਉਧਰੋਂ ਕੇ ਵੇਖੀ ਇਹ ਇਵਰਾਤ ਪਹਾਂਚਦੀ ਹੈ ਕਰਦੇ ਆ ਕਦੇ ਇਵਰਾਤ ਪਹੁੰਚੀ ਬਟਾਲੀ ਦੇ ਬਾਹਰ ਬਾਗ ਦੇ ਵਿੱਚ ਇਧਰੋਂ ਬਾਬਾ ਮੂਲਜਾਣ ਜੀ ਨੂੰ ਪਤਾ ਲੱਗਦਾ ਹੈ ਇੱਦਾਂ ਵਰਾਤ ਆ ਗਈ ਹੈ ਉਹ ਅਕਲਵੰਡੀ ਭੇਜਦੇ ਨੇ ਕੁਝ ਪਤਵੰਤਿਆਂ ਨੂੰ ਬੜੇ ਅਦਰ ਸਤਿਕਾਰ ਦੇ ਨਾਲ ਵਰਾਤ ਨੂੰ ਬਟਾਲੇ ਵਿਖੇ ਲਿਆਂਦਾ ਜਾਂਦਾ ਜਾਂਦਾ ਹੈ ਵਰਾਤੀਆਂ ਦੀ ਸੇਵਾ ਬੜੀ ਕਰਦੇ ਨੇ ਚਾਹ ਦੇਣਾ ਹਰ ਇੱਕ ਨੂੰ ਚਾਹ ਹੈ ਹੁਣ ਜਦੋਂ ਰਸਮੜਵਾਜ ਹੋਣ ਲੱਗੇ ਤੇ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਸਾਰੇ ਰਸਮੜਵਾਜ ਅਸੀਂ ਗੁਰਮਤ ਅਨੁਸਾਰ ਕਰਨੇ ਨੇ ਜਿਹਦੇ ਵਿੱਚ ਉਸ ਗਰੰਕਾਰ ਦੀ ਖੁਸ਼ੀ ਹੋਵੇ ਇਹ ਗੱਲ ਮੂਲਜੰਦ ਜੀ ਨੂੰ ਵੀ ਚੰਗੀ ਨਹੀਂ ਲੱਗਦੀ ਕੁਝ ਹੋਰ ਰਿਸ਼ਤੇਦਾਰਾਂ ਨੂੰ ਚੰਗੀ ਨਹੀਂ ਲੱਗਦੀ ਇਹ ਨਵੇਂ ਰਵਾਜ ਨੇ ਅਸੀਂ ਤਾਂ ਇਦਾਂ ਵਿਆਹ ਕਰਦੇ ਆ ਕਰਦੇ ਆ ਕਰਦੇ ਜੀ ਬ੍ਰਾਹਮਣ ਲੋਕ ਪੰਡਤ ਲੋਕ ਇਕੱਠੇ ਹੋ ਗਏ ਆਨੰਦ ਕਾਰਜ ਦਾ ਸਮਾਂ ਆ ਗਿਆ ਜੀ ਉਹਨਾਂ ਨੇ ਜੋ ਗੁਰਮੁਖੋ ਆਪਣੀ ਅਗ ਵੱਲ ਨਹੀਂ ਹੁੰਦੀ ਹੈ ਉਹਦੇ ਚਾਹਵੇਂ ਸੱਤ ਲਾਵਾ ਕਰਨੀਆਂ ਹੁੰਦੀਆਂ ਨੇ ਗੁਰਨਾਨਕ ਪਾਚੀ ਜੀ ਬੁਲਾਉਂਦੇ ਨੇ ਸਾਡੇ ਮਾਤਾ ਜੀ ਮਾਤਾ ਸੁਲਖਣੀ ਜੀ ਵੀ ਹੁਣ ਆਨੰਦ ਕਾਰਜ ਹੋਣਾ ਹੈ ਇਧਰੋਂ ਆਨੰਦ ਕਾਰਜ ਦੀ ਤਿਆਰੀ ਸਾਰੀ ਕਰ ਲਈਏ ਬ੍ਰਾਹਮਣਾਂ ਨੇ ਪੰਡਤਾਂ ਨੇ ਰਿਸ਼ਤੇਦਾਰਾਂ ਨੇ ਤੇ ਗੁਰਨਾਨਕ ਪਾਚੀ ਜੀ ਕਹਿੰਦੇ ਅਸੀਂ ਅੱਗ ਦੇ ਦਵਾਲੇ ਲਾਵਾ ਕਰਨੀਆਂ ਨਹੀਂ ਸਾਰੇ ਹੈਰਾਨ ਹੋ ਗਏ ਰਿਸ਼ਤੇਦਾਰ ਹੈਰਾਨ ਹੋ ਗਏ ਏ ਗੁਰਨਾਨਕ ਪਾਤਸ਼ਾਹ ਕੀ ਕਹਿ ਰਹੇ ਨੇ ਫਿਰ ਲਾਵਾ ਕਿਵੇਂ ਕਰਨੀਆਂ ਨੇ ਕੁਝ ਪਤਵੰਤੇ ਅੱਗੇ ਆਉਂਦੇ ਨੇ ਅੱਗ ਦੇ ਦਵਾਲੇ ਚਾਰ ਚਵੇਰੇ ਚੱਕਰ ਲਾਈ ਦੇ ਨੇ ਸੱਤ ਲਾਵਾ ਹੁੰਦੀਆਂ ਨੇ ਅੱਗ ਦੇ ਪ੍ਰਕਰਮਾ ਕਰਕੇ ਸੱਤ ਲਾਵਾ ਲਈਦੀਆਂ ਨੇ ਫਿਰ ਆਨੰਦ ਕਾਰ ਦੇ ਵਿਆਹ ਹੁੰਦਾ ਹੈ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਲਾਵਾ ਇਦਾਂ ਨਹੀਂ ਕਰਨੀਆਂ ਵੀ ਕਿਦਾਂ ਕਰਨੀਆਂ ਕਹਿੰਦੇ ਅਸੀਂ ਸ਼ਬਦ ਦੀਆਂ ਪ੍ਰਕਰਮਾ ਕਰਨੀਆਂ ਨੇ ਗੱਜ ਕਿ ਆ ਕੋ ਸਤਨਾਮ ਜੀ ਵਾਹਿਬ ਬੋਲੋ ਕਿਹੜੀਆਂ ਪ੍ਰਕਰਮਾ ਕਰਨੀਆਂ ਨੇ ਸ਼ਬਦ ਦੀਆਂ ਸਾਰੇ ਹਰਾਨ ਹੋਏ ਕਿ ਸ਼ਬਦ ਦੀ ਪ੍ਰਕਰਮਾ ਕਿਵੇਂ ਕਰਨੀਆਂ ਨੇ ਗੁਰਨਾਨਕ ਪਾਤਸ਼ਾਹ ਜੀ ਅਖਨੇ ਕੇ ਚੰਦਨ ਦੀ ਇੱਕ ਪੱਟੀ ਮੰਗਾਓ ਇੱਕ ਕਾਗਜ਼ ਮੰਗਾਓ ਇੱਕ ਕਲਮ ਮੰਗਾਓ ਇੱਕ ਸੁੱਚਾ ਕੱਪੜਾ ਮੰਗਾਓ ਹੁਣ ਚੰਦਨ ਦੀ ਚੌਂਕੀ ਆ ਗਈ ਤੇ ਸੁੱਚਾ ਕੱਪੜਾ ਵਿਛਾਇਆ ਗਿਆ ਸਾਡਾ ਇਤਿਹਾਸ ਕਹਿੰਦਾ ਗੁਰੂ ਨਾਨਕ ਬਾਸ਼ਾ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਸ ਕਾਗਜ਼ ਦੇ ਉੱਪਰ ਦਾ ਮੂਲ ਮੰਤਰ ਦਾ ਜਾਪ ਲਿਖਿਆ। ਵਾਹ। ਸ਼ਬਦ ਲਿਖਿਆ ਮੂਲ ਮੰਤਰ। ਮੂਲ ਮੰਤਰ ਦਾ ਜਾਪ ਲਿਖ ਕੇ ਉਹ ਚੰਕੀ ਤੇ ਰੱਖਿਆ ਸਤਬੰਦੇ ਆਪ ਦਾ ਨਮਸਕਾਰ ਕੀਤੀ। ਫਿਰ ਇਸੇ ਤਰ੍ਹਾਂ ਚਾਰ ਲਾਵਾ ਲਈਆਂ। ਉਹ ਸ਼ਬਦ ਦੇ ਵੱਲੇ ਚਾਰ ਲਾਵਾ ਲਈਏ ਤੇ ਇਦਾਂ ਸਤਗੁਰ ਦਾ ਆਨੰਦ ਗਾੜਜੋਇਆ। ਤੇ ਜਿਹੜੀਆਂ ਲਾਵਾਂ ਦਾ ਪਾਠ ਗੁਰੂ ਜਿਵੇਂ ਅੱਜ ਲਾਵਾਂ ਹੁੰਦੀਆਂ ਨੇ ਇਹ ਲਾਵਾਂ ਦਾ ਪਾਠ ਗੁਰੂ ਰਾਮਦਾਸ ਪਿਤਾ ਜੀ ਨੇ ਸੁਹੀ ਮਹਲਾ ਚੌਥੇ ਜੋ ਉਚਾਰਨ ਕੀਤਾ ਹੈ ਜਿਵੇਂ ਅੱਜ ਆਨੰਦ ਕਰਦੇ ਹੁੰਦਾਂ ਨੇ ਇਹ ਤਾਂ ਲਾਵਾਂ ਗੁਰੂ ਰਾਮਦਾਸ ਨੇ ਉਚਾਰਨ ਕੀਤੀਆਂ ਨੇ ਸੁਹੀ ਮਹਲਾ ਚੌਥਾ ਅਰ ਪੈੜੀ ਲਾਵ ਪਰਵਰਤੀ ਕਲਮ ਦਰਾਇਆ ਬਲਰਾਮ ਜੀਓ ਬਾਣੀ ਬ੍ਰਹਮਾ ਵੇ ਧਰਮ ਦਰੁਹਾ ਨਾਮ ਦਰਾਇਆ ਬਲਰਾਮ ਜੀਓ ਇਹ ਗੁਰੂ ਰਾਮਦਾਸ ਜੀ ਨੇ ਉਚਾਰਨ ਕੀਤੀਆਂ ਹੋਈਆਂ ਨੇ ਹੁਣੇ ਸ਼ਬਦ ਦੇ ਦਿਵਾਲੇ ਸੱਤ ਗੁਨੇ ਪ੍ਰਕਰਨਾ ਕੀਤੀਆਂ ਬ੍ਰਾਹਮਣਾਂ ਨੂੰ ਬੜਾ ਗੁੱਸਾ ਚੜਿਆ ਪੰਡਤਾਂ ਨੂੰ ਬੜਾ ਗੁੱਸਾ ਚੜਿਆ ਇਹ ਨਵਾਂ ਹੀ ਆ ਗਿਆ ਸਦੀਆਂ ਤੋਂ ਇਹ ਰਿਵਾਜ ਚੱਲਿਆ ਆ ਰਿਹਾ ਹੈ ਲੋਕ ਅਗਨੀ ਦੇ ਦਿਵਾਲੇ ਲਾਵਾ ਨੇ ਦੇ ਸੱਤ ਲਾਵਾ ਹੁੰਦੀਆਂ ਨੇ ਇਹ ਲਈਆਂ ਵੀ ਚਾਰ ਲਾਵਾ ਨੇ ਹੁਣ ਭਾਗਾ ਵਾਲਿਓ ਕਹਿੰਦੇ ਬਦਲਾ ਲੈਣਾ ਹੈ ਬ੍ਰਾਹਮਣਾਂ ਦੇ ਅੰਦਰ ਈਰਖਾ ਹੈ ਕਹਿੰਦੇ ਇਸ ਗੱਲ ਦਾ ਅਸੀਂ ਸਾਡੀ ਜਿਹੜੀ ਬੇਇਜ਼ਤੀ ਹੋਈ ਨਾ ਇਹ ਬੇਇਜ਼ਤੀ ਦਾ ਅਸੀਂ ਬਦਲਾ ਲੈਣਾ ਹੈ ਬਦਲਾ ਕੀ ਬਣਨ ਲੱਗੇ ਨੇ ਗੁਰੂ ਨਾਨਕ ਬਾਦਸ਼ਾਹ ਇੱਕ ਕੱਚੀ ਗੰਦ ਦੇ ਅਗਲੇ ਪਾਸੇ ਬੈਠੇ ਹੋਏ ਨੇ ਮੰਨ ਲਓ ਇਹ ਕੱਚੀ ਗੰਦ ਹੈ ਇੱਧਰ ਗੁਰੂ ਨਾਨਕ ਬਾਦਸ਼ਾਹ ਬੈਠੇ ਨੇ ਸਤਿਗੁਰ ਦੇ ਨੇਤਰ ਬੰਦ ਨੇ ਉਹ ਬ੍ਰਾਹਮਣ ਲੋਕ ਪੰਡਰ ਲੋਕ ਇਕੱਠੇ ਹੋਏ ਉਹ ਕਹਿੰਦੇ ਇਦਾਂ ਕਰਦੇ ਆ ਇਹ ਕੰਦ ਕੱਚੀ ਹੈ ਇਹ ਕੰਦ ਨੂੰ ਧੱਕਾ ਦੇਵਾਂਗੇ ਆਪਾਂ ਤਾਂ ਕੰਦ ਡਿੱਗ ਪਵੇਗੀ ਤੇ ਇਸ ਤਰ੍ਹਾਂ ਸਾਰੇ ਕੱਪੜੇ ਵੀ ਗੁਰੂ ਨਾਨਕ ਬਾਦਸ਼ਾਹ ਦੇ ਖਰਾਬ ਹੋ ਜਾਣਗੇ ਨੜੇ ਜਿਹੜੀ ਸਾਡੀ ਬੇਇੱਜ਼ਤੀ ਹੋਈ ਐ ਕਿ ਆਪਣਾ ਰਵਾਜ ਸ਼ੁਰੂ ਕੀਤਾ ਅਸੀਂ ਬਦਲਾ ਵੀ ਲੈ ਲਾਂਗੇ ਆਪਣਾ ਪਰ ਉਹ ਕਿਹਾ ਜਾਣ ਕਿਹਾ ਜਾਣ ਨ ਭੋਲਿਓ ਜੇ ਦੇ ਕੋ ਬਦਲਾ ਤੁਸੀਂ ਲੈਣ ਲੱਗੇ ਹੋ ਉਹ ਤਾਂ ਆਪ ਨਰਿੰਕਾਰ ਹੈ ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ ਉਹ ਤਾਂ ਪੂਰਾ ਪਰ ਦੇ ਨਾ ਗਿਆਨ ਧਿਆਨ ਕਿਸ਼ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨਕਲ ਰਾਖੀ ਮੇਰੀ ਉਹ ਤਾਂ ਆਪ ਪਰਮੇਸ਼ਰ ਦਾ ਸਰੂਪ ਹੈ ਉਹਦੇ ਕੋਲ ਬਦਲਾ ਲੈਣ ਦੀ ਗੱਲ ਕਰਦੇ ਹੋ ਉਹ ਭਾਗਾ ਵਾਲਿਓ ਉਹ ਬ੍ਰਾਹਮਣਾਂ ਨੇ ਬੜਾ ਜ਼ੋਰ ਲਾਇਆ ਕੰਦ ਸੁੱਟੀ ਆਪਾਂ ਗੁਰਨਾਨ ਦੇਵ ਜੀ ਸਮਾਧੀ 'ਚ ਬੈਠੇ ਨੇ ਇੱਥੇ ਵੀੜੇ ਇੱਕ ਨਾਮ ਹੁੰਦਾ ਹੈ ਜੀ ਮਾਤਾ ਦੁਰਗਾ ਜੀ ਦਾ ਜਿਹਨੂੰ ਅਸੀਂ ਮਾਈ ਦੁਰਗੀ ਵੀ ਆਖਦੇ ਹਾਂ ਇਹ ਮਾਤਾ ਦੁਰਗੀ ਮਾਤਾ ਦੁਰਗਾ ਬਜ਼ੁਰਗ ਅਵਸਥਾ ਹੈ ਇੱਕ ਨਾਨਕ ਬਾਦਸ਼ਾਹ ਦੀ ਗੋਲ ਹੁੰਦੀ ਅਖਲ ਕੀ ਪੁੱਤਰ ਉਹ ਬਜ਼ੁਰਗ ਮਾਤਾ ਅਖਲ ਕੀ ਮਾਤਾ ਦੁਰਗਾ ਕਹਿੰਦੀ ਪੁੱਤਰ ਇੱਥੋਂ ਉੱਠ ਜਾ ਇਹ ਦੋਖੀ ਲੋਕ ਈਰਖਾ ਵਸ ਹੋ ਗਿਆ ਤੇਰੇ ਉੱਤੇ ਕੰਧ ਸੁੱਟਣ ਦਾ ਯਤਨ ਕਰਦੇ ਪਏ ਨੇ ਇਹ ਕੰਧ ਅੱਗੇ ਕੱਚੀ ਹੈ ਜੇ ਤੇਰੇ ਉੱਪਰ ਡਿੱਗ ਪਈ ਨਾ ਨੁਕਸਾਨ ਨਹੀਂ ਹੋ ਸਕਦਾ ਹੈ ਪੁੱਤਰ ਉੱਠ ਜਾ ਇੱਥੋਂ ਉਸ ਵੇਲੇ ਗੋ ਨਾਨਕ ਬਾਦਸ਼ਾਹ ਜੀ ਪਰ ਕੀ ਅਖਲ ਕਹਿੰਦੇ ਮਾਈ ਦੁਰਗੀ ਉਹ ਮਾਤਾ ਦੁਰਗਾ ਕੋਈ ਗੱਲ ਨਹੀਂ ਇਹਨਾਂ ਨੂੰ ਆਪਣਾ ਜੋਰ ਲਾ ਲੈਣ ਦੇ ਇਹ ਈਰਖਾ ਵਸ ਹੋ ਗਏ ਨੇ ਇਹ ਈਰਖਾ ਜੰਨੇ ਹੋ ਕੇ ਕੰਧ ਸੁੱਟਣ ਲੱਗੇ ਨੇ ਪਰ ਹੋਣਾ ਉਹੀ ਹੈ ਜੋ ਨਿਰੰਕਾਰ ਨੂੰ ਪੁੰਦਾ ਹੈ ਗੱਜਕੀ ਆਖੂ ਸਤਨਾਮ ਵਾਹਿਗੁਰੂ ਹੋਣਾ ਉਹੀ ਹੈ ਵੀ ਪੁੱਤਰ ਮੈ ਸਮਝੀ ਨਹੀਂ ਉਮਈ ਜਿਸ ਕੰਧ ਨੂੰ ਇਹ ਸੁੱਟਣ ਲੱਗੇ ਨੇ ਨਾ

ਆਜੋ ਕੰਦ ਕਈ ਕਹਿੰਦੀ ਹੋਏਗੀ ਨਾ ਕੰਦੀ ਕੰਦ ਸਾਹਿਬ ਜਾਓ ਗੁਰਮੁਖਤ ਸੀ ਤੁਹਾਡੇ ਚ ਕਈਆਂ ਦਰਸ਼ਨ ਕੀਤੇ ਨਹੀਂ ਕੀਤੇ ਜਾਇਓ ਉੱਥੇ ਆਜੋ ਕੰਦ ਸ਼ੀਸ਼ੇ ਜੇ ਮਰੀ ਹੋਈ ਗੁਰਮੁਖੋ ਕਈ ਲੋਕ ਸ਼ਰਦਾ ਵਾਸੂ ਖਿਲਾ ਫਿਰ ਥੋੜੀ ਜਿਹੀ ਮਿੱਟੀ ਘੜਾਂ ਚ ਖੜਨੀ ਸ਼ੁਰੂ ਕਰ ਦਿੱਤੀ ਸੀ ਕਈਆਂ ਨੇ ਫਿਰ ਪ੍ਰਬੰਧਕਾਂ ਨੇ ਕੁਝ ਸਿਆਣੇ ਸਿੱਖਾਂ ਨੇ ਗੁਰਮੁਖੋ ਕੰਦ ਨੂੰ ਸ਼ੀਸ਼ੇ ਮਰ ਦਿੱਤਾ ਬਾਬਾ ਦੀ ਨਿਸ਼ਾਨੀ ਹੈ ਬਾਬੇ ਦੀ ਯਾਦ ਵਿੱਚ ਹੈ ਪਾਗਾਂ ਵਾਲਿਓ ਕਦੀ ਕੰਦ ਸਾਹਿਬ ਚਲੇ ਜਾਓ ਹਾਥੀ ਰੁੜ ਕੇ ਤੇ ਲੱਗੇ ਖਲੋ ਜਾਓ ਕੰਧ ਨੁਖੇ ਕੰਧ ਤੇਰੇ ਸਮੇਂ ਦੀ ਹੁਰਕਨੀਆਂ ਪੱਕੀਆਂ ਕੰਧਾਂ ਹੋਣ ਗਈਆਂ ਉਹਨਾਂ ਦਾ ਅਜ ਨਾਮੋਂ ਨਿਸ਼ਾਨ ਨਹੀਂ ਹੈ ਕਿੰਨਾ ਕੋਈ ਤੇਰੇ ਸਮੇਂ ਦਾ ਹੋਵੇਗਾ ਕਿ ਨਹੀਂ ਪੱਕੀਆਂ ਕੰਧਾਂ ਹੋਣਗੇ ਪੱਕੇ ਮਹਿਲ ਹੋਣਗੇ ਅਜ ਉਹਨਾਂ ਦਾ ਨਾਮੋਂ ਨਿਸ਼ਾਨ ਨਹੀਂ ਹੈ ਤੇਰਾ ਇੰਨਾ ਸਤਕਾਰ ਕਿਉਂ ਲੋਕ ਤੈਨੂੰ ਕਈ ਨਮਸਕਾਰ ਵੀ ਕਰਦੇ ਨੇ ਉਸ ਵੇਲੇ ਸੁਰਤੀ ਨਾਲ ਉਹ ਕੰਨ ਤੈਨੂੰ ਜਵਾਬ ਦੇਗੀ ਆਖੇ ਕਿ ਭਲਿਓ ਭਲਿਓ ਮੈਂ ਤਾਂ ਕੱਚੀ ਮਿੱਟੀ ਦੀ ਗੰਧ ਸਾਂ ਮੇਰੇ ਵੜੇ ਦੇ ਲੱਖਾਂ ਇਕੰਦਰ ਨਾਮੋਂ ਨਿਸ਼ਾਨ ਨਹੀਂ ਰਿਆ ਮੇਰ ਤੋਂ ਪੱਕੀਆਂ ਪੱਕੀਆਂ ਗੰਨਾ ਉਹ ਵੀ ਅਜੇ ਇੱਥੇ ਨਹੀਂ ਆ ਜੇ ਅੱਜ ਲੋਕ ਮੇਰਾ ਸਤਿਕਾਰ ਕਰਦੇ ਨੇ ਕਿਉਂ ਕਰਦੇ ਨੇ ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਬੋਲੇ ਸਤ ਸ੍ਰੀ ਅਕਾਲ ਗੁਰਨਾਣਕ ਜੀ ਦੀ ਪਿਆਰ ਭਰੀ ਨਜ਼ਰ ਮਿਰਦੇ ਹੋ ਗਈ ਗਰਮਖੋ ਅਦਿ ਕਾਂਧ ਦਾ ਸਤਕਾਰ ਉਹ ਕਾਂਧ ਦੇ ਨਾਮ ਤੇ ਵੇ ਗੁਰਦੁਆਰਾ ਕੰਧ ਸਾਹਿਬ ਹੈ ਗਰਮਖੋ